ਅੰਨ੍ਹੇਵਾਹ ਦਾਤਰ ਚਲਾਏ ਨੇ। ਪੈਟਰੋਲ ਪੰਪ ਦੇ ਮਾਲਕ ਤੇ ਕਰਿੰਦੇ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤੇ ਨੇ। ਪਚਵੰਜਾ ਹਜ਼ਾਰ ਰੁਪਏ ਦੀ ਨਕਦੀ ਲੁੱਟੀ ਗਈ ਹੈ। ਹੁਣ ਪੁਲਿਸ ਨੂੰ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਨੇ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਪੈਟਰੋਲ ਪੰਪ ਦੇ ਮਾਲਕ ਕੁਲਜਿੰਦਰ ਸਿੰਘ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਪਿੰਡ ਸਾਲੋਂ ਦੇ ਨੇੜੇ ਹੀ ਉਸ ਦਾ ਆਪਣਾ ਪੈਟਰੋਲ ਪੰਪ ਹੈ, ਜਿਹੜਾ ਕਿ ਕੇਐਸ ਨਾਮ ਤੋਂ ਹੈ। ਉਸਨੇ ਦੱਸਿਆ ਹੈ ਕਿ ਉਹ ਅ, ਪੈਟਰੋਲ ਪੰਪ ਦੇ ਦਫ਼ਤਰ ਦੇ ਵਿੱਚ ਬੈਠਾ ਸੀ ਤਾਂ ਕਿ ਉਹ ਹਿਸਾਬ ਕਰ ਸਕੇ ਤੇ ਇਸ ਦੇ ਦੌਰਾਨ ਹੀ ਇੱਕ ਲੁਟੇਰਾ ਜਿਹੜਾ ਕਿ ਦਫ਼ਤਰ ਦੇ ਅੰਦਰ ਆਉਂਦਾ ਹੈ, ਜਿਸ ਦੇ ਹੱਥ ਦੇ ਵਿੱਚ ਦਾਤਰ ਸੀ ਤੇ ਉਸ ਨੇ ਇਹ ਦਾਤਰ ਦਿਖਾਇਆ ਤਾਂ ਇਹ ਪੁੱਛਿਆ ਗਿਆ ਕਿ ਉਸ ਨੂੰ ਕੀ ਚਾਹੀਦਾ ਹੈ, ਤਾਂ ਉਸਨੇ ਪੈਸਿਆਂ ਦੀ ਮੰਗ ਕੀਤੀ। ਇੱਥੇ ਕੁਲਜਿੰਦਰ ਸਿੰਘ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਪਹਿਲਾਂ ਤਾਂ ਸਿਕਿਉਰਿਟੀ ਗਾਰਡ ਨੂੰ ਜ਼ਖਮੀ ਕੀਤਾ ਗਿਆ, ਉਸ ਤੇ ਅੰਨ੍ਹੇਵਾਹ ਇਹ ਦਾਤਰ ਚਲਾਏ ਗਏ ਨੇ। ਇਸ ਤੋਂ ਬਾਅਦ ਜਿਹੜੇ ਹੋਰ ਵੀ ਅ, ਕਰਮਚਾਰੀ ਸਨ, ਹੋਰ ਕਰਿੰਦੇ ਸਨ, ਉਹਨਾਂ ਨੂੰ ਵੀ ਜ਼ਖਮੀ ਕੀਤਾ ਗਿਆ ਹੈ। ਉਸ ਤੋਂ ਬਾਅਦ ਹੀ ਇਹ ਦਫ਼ਤਰ ਦੇ ਵਿੱਚ ਆਏ ਸਨ ਤੇ ਜਦੋਂ ਕੁਲਜਿੰਦਰ ਸਿੰਘ ਨੇ ਇਹਨਾਂ ਨੂੰ ਪੁੱਛਿਆ ਕਿ ਕੀ ਚਾਹੀਦਾ ਹੈ, ਤਾਂ ਇਹਨਾਂ ਨੇ ਪੈਸਿਆਂ ਦੀ ਮੰਗ ਕੀਤੀ, ਤਾਂ ਇਹਨਾਂ ਦੇ ਵੱਲੋਂ ਜਿਹੜਾ ਉਹ ਪੈਸਿਆਂ ਨਾਲ ਭਰਿਆ ਹੋਇਆ ਜਿਹੜਾ ਝੋਲਾ ਸੀ ਉਹ ਲੈ ਲਿਆ ਗਿਆ ਤੇ ਕੁਲਜਿੰਦਰ ਸਿੰਘ ਹੋਰਾਂ ਨੇ ਆਖਿਆ ਹੈ ਕਿ ਉਹਨਾਂ ਨੇ ਆਪਣਾ ਪਰਸ ਵੀ ਦੇ ਦਿੱਤਾ, ਜਿਸ ਦੇ ਵਿੱਚ ਪੈਸੇ ਸਨ ਤੇ ਨਾਲ ਹੀ ਜ਼ਰੂਰੀ ਕਾਗਜ਼ ਵੀ ਸਨ। ਤਾਂ ਇਹ ਜਿਹੜੇ ਲੁਟੇਰੇ ਸਨ, ਪੈਸਿਆਂ ਨਾਲ ਭਰਿਆ ਹੋਇਆ ਇਹ ਥੈਲਾ ਲੈ ਕੇ ਫਰਾਰ ਹੋ ਗਏ ਨੇ। ਕੁਲਜਿੰਦਰ ਸਿੰਘ ਨੇ ਆਖਿਆ ਹੈ ਕਿ ਜਿਹੜੇ ਉਸਦੇ ਕਰਮਚਾਰੀ ਸਨ, ਜਿਹੜੇ ਕਰਿੰਦੇ ਸਨ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਪਏ ਨੇ। ਉਹਨਾਂ ਨੂੰ ਨਵਾਂ ਸ਼ਹਿਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਅ, ਕੁਝ ਦੀ ਹਾਲਤ ਤਾਂ ਬਹੁਤ ਜ਼ਿਆਦਾ ਗੰਭੀਰ ਹੈ, ਇਸ ਕਰਕੇ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਰਾਤ ਨੂੰ ਅ, ਜਿਹੜਾ ਕਰਮਚਾਰੀ ਹੈ ਉਹ ਡਿਊਟੀ ਦਿੰਦਾ ਹੈ, ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਕਿਉਂਕਿ ਉਸ ਦੇ ਜ਼ਖਮ ਬਹੁਤ ਗਹਿਰੇ ਨੇ, ਇਸ ਕਰਕੇ ਉਸ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇੱਥੇ ਕੁਲਜਿੰਦਰ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇਸ ਵਾਰਦਾਤ ਦੀ ਜਿਹੜੀ ਅ, ਜਾਣਕਾਰੀ ਹੈ ਉਹ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਹੈ ਤੇ ਨਾਲ ਹੀ ਪੁਲਿਸ ਅਧਿਕਾਰੀ ਰਾਜਕੁਮਾਰ ਆਪਣੀ ਟੀਮ ਦੇ ਸਮੇਤ ਇੱਥੇ ਪਹੁੰਚ ਗਏ ਨੇ। ਉਹਨਾਂ ਨੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਤੇ ਨਾਲ ਹੀ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਅ, ਇਸ ਵਾਰਦਾਤ ਦੇ ਵਿੱਚ ਜਿਹੜੇ ਕਿ ਦੇਸੀ ਹਥਿਆਰ, ਜਿਹੜੇ ਦਾਤਰ ਨੇ, ਉਹ ਅੰਨ੍ਹੇਵਾਹ ਚਲਾਏ ਗਏ ਨੇ, ਜਿਸ ਦੇ ਨਾਲ ਜਿਹੜਾ ਮਾਲਕ ਹੈ ਤੇ ਨਾਲ ਹੀ ਹੋਰ ਕਰਿੰਦੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਨੇ। ਸੋ ਇਹ ਲੁੱਟ ਦੀ ਵਾਰਦਾਤ ਜਿਹੜੀ ਇਹਨਾਂ ਲੁਟੇਰਿਆਂ ਦੇ ਵੱਲੋਂ ਅ, ਕੀਤੀ ਗਈ ਹੈ, ਉਸ ਦੇ ਵਿੱਚ ਪਚਵੰਜਾ ਹਜ਼ਾਰ ਰੁਪਏ ਦੀ ਨਕਦੀ ਲੁੱਟੀ ਗਈ ਹੈ ਤੇ ਨਾਲ ਹੀ ਪੈਟਰੋਲ ਪੰਪ ਦੇ ਮਾਲਕ ਦਾ ਜਿਹੜਾ ਪਰਸ ਹੈ ਉਹ ਵੀ ਲੈ ਗਏ ਨੇ, ਜਿਸ ਦੇ ਵਿੱਚ ਪੈਸੇ ਤਾਂ ਸਨ ਹੀ, ਨਾਲ ਹੀ ਉਹਨਾਂ ਦੇ ਜ਼ਰੂਰੀ ਕਾਗਜ਼ ਵੀ ਸਨ ਜਿਹੜੇ ਕਿ ਇਹ ਲੁਟੇਰੇ ਲੈ ਗਏ ਨੇ। ਸੋ ਇਸ ਸਬੰਧ ਦੇ ਵਿੱਚ ਹੁਣ ਪੁਲਿਸ ਆਪਣੀ ਜਾਂਚ ਪੜਤਾਲ ਕਰ ਰਹੀ ਹੈ। ਇਸ ਸਬੰਧ ਦੇ ਵਿੱਚ ਕੀ ਕੁਝ ਬਿਆਨ ਸਾਹਮਣੇ ਆਏ ਨੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਤੇ ਮੇਰੇ ਪੰਪ ਦਾ ਨਾਮ ਹੈਗਾ ਡਾਇਮੰਡ ਫਿਲਿੰਗ ਸਟੇਸ਼ਨ ਕੇਐਸਕੇ।
ਤੇ ਇਹ 'ਚ ਲੁੱਟ ਹੋਈ ਰਾਤੀ।
ਕਿੱਦਾਂ ਲੁੱਟ ਖੋਹ ਕਿੱਦਾਂ ਹੋਈ ਭਾਜੀ?
ਅਸੀਂ ਸਾਢੇ ਕੁ ਅੱਠ ਵਜੇ ਪੰਪ ਕਲੋਜ਼ ਕਰਕੇ ਹਿਸਾਬ ਕਰਦੇ ਪਏ ਸੀ ਅੰਦਰ। ਉਸ ਤੋਂ ਬਾਅਦ ਮੈਂ ਗੱਡੀ ਘੁਮਾ ਕੇ ਉੱਧਰ ਲਾਈ ਦਫ਼ਤਰ ਦੇ ਮੋਹਰੇ। ਅੰਦਰੋਂ ਜਦੋਂ ਬੈਠੀ ਆ, ਪੰਜ ਮਿੰਟ ਬਾਅਦ ਦੋ ਮੁੰਡੇ ਐਂਟਰ ਹੋਏ। ਸਾਨੂੰ ਪਤਾ ਦਾਤ ਹੈ, ਲਗਾਤਾਰ ਇਹ ਦਾਤ ਪਹਿਲੇ ਮੁੰਡੇ ਦੇ ਬੰਦਾ ਚੌਂਕੀਦਾਰ ਦਾ, ਉਹਦਾ ਸਾਰਾ ਹੀ ਖੋਲਦਾ ਫਿਰ ਤੇ ਮੇਰੇ ਆਹ ਵੱਜੀ ਆ, ਇੱਥੇ ਵੀ ਆ ਉਂਗਲੀ ਵੀ ਤੇ ਆ ਮੁੰਡੇ ਦੂਏ ਦੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਤੁਸੀਂ ਚਾਹੁੰਦੇ ਹੀ ਆ? ਕਹਿੰਦਾ ਬੈਗ ਦੇ ਆਪਣਾ। ਮੈਂ ਕਿਹਾ ਆਹ ਪਿਆ ਲੈ ਜਾ, ਤੇ ਮੈਂ ਨਹੀਂ।
ਤੇ ਬੈਗ ਤੇ ਭਾਜੀ ਤੇ ਕਿੰਨੀ ਕੁ ਪੇਮੈਂਟ ਸੀਗੀ ਆਪਣੀ ਜਿਹੜੀ ਲੈ ਗਏ?
ਪੰਜਾਹ ਤੋਂ ਪਚਵੰਜਾ ਹਜ਼ਾਰ ਦੇ ਵਿੱਚ।
ਭਾਜੀ, ਤੁਸੀਂ ਦੇਖਿਆ ਹੋਣਾ ਕਿ ਸੀਸੀ ਸੀਸੀਟੀਵੀ ਵਗੈਰਾ ਲੱਗੇ ਹੋਏ ਤੁਹਾਡੇ ਆਪਣੇ ਕੈਮਰੇ?
ਹਾਂਜੀ ਹਾਂਜੀ ਕੈਮਰੇ ਲੱਗੇ ਹੋਏ ਆ।
ਉਹਦੇ ਵਿੱਚ ਉਹ ਜਿਹੜੇ ਆਏ ਸੀਗੇ, ਕਾਹਦੇ ਤੇ ਆਏ ਸੀਗੇ?
ਉਹ ਜੋ ਹੁਣ ਅੱਜ ਸਵੇਰ ਦੇਖਿਆ, ਉਹ ਉੱਥੇ ਖੜੇ ਸੀ ਤਿੰਨ ਮੁੰਡੇ, ਇੱਕ ਮੋਟਰਸਾਈਕਲ ਬੰਦ ਸੀਗਾ ਤੇ ਦੋ ਮੁੰਡੇ ਐਂਟਰ ਕੀਤੇ ਅੰਦਰ।
ਤੇ ਤੁਹਾਡੇ ਹਿਸਾਬ ਨਾਲ ਤਕਰੀਬਨ ਤਿੰਨ ਜਣੇ ਆਏ?
ਤਿੰਨ ਜਣੇ।
ਤੇ ਜਿਨ੍ਹਾਂ ਦੇ ਸੱਟ ਲੱਗੀ ਭਾਜੀ, ਕਿੰਨੀ ਕੁ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਕਾਫੀ ਅ, ਟਾਂਕੇ ਉਹਨਾਂ ਦੇ ਲੱਗੇ ਆ ਤੇ ਉਹਨਾਂ ਪੀਜੀਆਈ ਰੈਫਰ ਕੀਤਾ ਰਾਤੀ ਸਾਢੇ ਤਿੰਨ ਵਜੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਭਾਜੀ?
ਕਿ ਸਾਨੂੰ ਇਨਸਾਫ ਮਿਲੇ ਤੇ ਸਾਡਾ ਮੇਰੇ ਜਾਣੀ ਕਿ ਚਲੋ ਪੈਸਿਆਂ ਦਾ ਤਾਂ ਕੋਈ ਨਹੀਂ, ਜਿਹੜੇ ਡਾਕੂਮੈਂਟ ਚਲੇ ਗਏ ਮੇਨ ਉਹ ਆ, ਜ- ਜਿੱਦਾਂ ਮੇਰੇ ਸਾਰੇ ਪੇਟੀਐਮ ਪੇਟੀਐਮ ਜੋ ਵੀ ਪਰਸ ਸੀਗਾ ਉਹ ਲੈ ਗਏ।
ਤੇ ਭਾਜੀ, ਇਹ ਪੰਪ ਕਿੱਥੇ ਹੈਗਾ ਇਹ?
ਇਹ ਸਾਲੋਂ।